Dharamvir Gandhi ਅਜੇ ਨਵੇਂ-ਨਵੇਂ ਕਾਂਗਰਸੀ ਬਣੇ ਨੇ, ਪਰ ਉਹਨਾਂ ਨੇ ਆਉਂਦੇ ਹੀ ਕਈ ਦਹਾਕੇ ਕਾਂਗਰਸੀ ਰਹੇ ਅਤੇ ਹੁਣੀ ਭਾਜਪਾਈ ਬਣੇ ਬਿੱਟੂ ਨੂੰ ਲਪੇਟੇ 'ਚ ਲੈ ਲਿਆ। ਧਰਮਵੀਰ ਗਾਂਧੀ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਇਹਨਾਂ ਦੀ ਤਾਂ ਸੋਚ ਹੀ ਛੋਟੀ ਹੈ।
ਉਹਨਾਂ ਦੀ ਜਿਹੜੀ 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 ਸੋਚ ਹੈ ਨਾ, ਉਹ ਬੜੀ ਛੋਟੇ ਦਾਇਰੇ ਤੱਕ ਸੀਮਿਤ ਹੈਗੀ। ਪਰਿਵਾਰਕ ਵਿੱਚ ਨਿੱਜੀ ਸੋਚ ਹੈ, ਪਰਿਵਾਰ ਦੀ ਸੋਚ ਹੈ। ਜਿਹੜੀ ਸਮਾਜ ਦੀ ਸਮਾਜਿਕ ਸੋਚ ਹੈ, ਸਮਾਜ ਨੂੰ ਅੱਗੇ ਲਿਜਾਣ ਦੀ ਸੋਚ ਹੈ, ਜਿਹੜੀ ਭਵਿੱਖਮੁਖੀ ਫਿਊਚਰਿਸਟਿਕ ਸੋਚ ਹੈਗੀ ਹੈ, ਦੇਸ਼ ਕਿੱਧਰ ਨੂੰ ਜਾ ਰਿਹਾ, ਸਮੁੱਚਾ ਸਮਾਜ ਕਿੱਧਰ ਨੂੰ ਜਾ ਰਿਹਾ, ਦੇਸ਼ 'ਤੇ ਕਿਹੜੀ ਸਿਆਸਤ ਭਾਰੂ ਹੁੰਦੀ ਜਾ ਰਹੀ ਹੈਗੀ ਹੈ, ਕਿਵੇਂ ਦੇਸ਼ ਦੀਆਂ ਜਿਹੜੀਆਂ ਜੋ ਸਾਡੇ ਆਈਡੀਆ ਆਫ ਇੰਡੀਆ ਉਹ ਕਿਵੇਂ ਖਤਰੇ ਵਿੱਚ ਹੈਗਾ ਹੈ, ਉਹਨਾਂ ਵੱਲ ਉਹਦਾ ਧਿਆਨ ਨਹੀਂ ਹੈਗਾ ਔਰ ਬੜੀ ਛੋਟੀ ਛੋਟੀ ਸੋਚ ਹੈਗੀ ਹੈ ਔਰ ਅਲਟੀਮੇਟਲੀ ਲੋਕ ਪਛਤਾਣਗੇ ਕਿ ਔਰ ਮੈਨੂੰ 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 ਪਤਾ ਕਿ ਮੈਨੂੰ ਆਉਣ ਵਾਲੀਆਂ ਪੀੜ੍ਹੀਆਂ ਪੁੱਛਣਗੀਆਂ ਕਿ ਗਾਂਧੀ ਜਦੋਂ ਦੇਸ਼ ਨੂੰ ਤਬਾਹ ਕੀਤਾ ਜਾ ਰਿਹਾ ਸੀ, ਦੇਸ਼ ਨੂੰ ਤੋੜਿਆ ਜਾ ਰਿਹਾ ਸੀ, ਦੇਸ਼ ਨੂੰ ਵੇਚਿਆ ਜਾ ਰਿਹਾ ਸੀ, ਤਾਂ ਉਸ ਉਸ ਮੌਕੇ ਗਾਂਧੀ ਕਿਹੜੀ ਸਾਈਡ 'ਤੇ ਖੜ੍ਹਾ ਸੀਗਾ, ਬਚਾਉਣ ਵਾਲਿਆਂ 'ਚ ਜਾਂ ਤਬਾਹ ਕਰਨ ਵਾਲਿਆਂ 'ਚ? ਮਤਲਬ ਮੇਰੇ ਕੋਲ, ਮੇਰੇ ਵਰਗੇ ਬੰਦੇ ਕੋਲ, ਜਿਹੜਾ ਵਿਦਿਆਰਥੀ ਜੀਵਨ ਤੋਂ ਲੈ ਕੇ ਹੁਣ ਤੱਕ ਲਗਾਤਾਰ ਸਮਾਜਿਕ ਨਿਆਂ ਵਾਸਤੇ, ਜਮਹੂਰੀਅਤ ਵਾਸਤੇ, ਧਰਮ ਧਰਮ ਨਿਰਪੱਖ ਸਮਾਜ ਵਾਸਤੇ ਸੰਘਰਸ਼ ਕਰਦਾ ਰਿਹਾ ਨੇ, ਮੇਰੇ ਕੋਲ ਚੋਇਸ ਹੀ ਕੋਈ ਨਹੀਂ, ਨਿਊਟਰਲ ਰਹਿਣਾ, ਚੁੱਪ ਰਹਿਣਾ ਜਾਂ ਸਾਈਡ ਨਾ ਲੈਣਾ, ਕੋਈ ਚੋਇਸ ਨਹੀਂ ਹੈਗੀ। ਇਹਦਾ ਵਿਰੋਧ ਕਰਨਾ ਹੀ ਮੇਰੇ ਕੋਲ ਚੋਇਸ ਹੈ। ਇਸ ਕਰਕੇ ਮੈਂ Congress ਗਿਆ ਹੈਗਾ, ਕਿਉਂਕਿ ਮੈਨੂੰ ਮੈਨੂੰ ਇੱਕ ਪਲੇਟਫਾਰਮ ਚਾਹੀਦਾ ਜਿੱਥੇ ਜਿੱਥੇ ਮੇਰੀ ਗੱਲ ਗੂੰ ਗੂੰਜ ਸਕੇ, ਮਲਟੀਪਲਾਈ ਮੈਗਨੀਫਾਈ ਹੋ ਸਕੇ। ਤਾਂ ਉਹ ਇਸ ਕਰਕੇ ਮੈਂ ਕੱਲ੍ਹ Congress ਜੁਆਇਨ ਕੀਤੀ ਹੈਗੀ ਹੈ ਵਿਦਆਊਟ ਐਨੀ ਇੱਛਾ। ਮੈਨੂੰ ਕੋਈ ਇੱਛਾ ਨਹੀਂ ਹੈਗੀ। I am full of life, ਮੈਂ ਜ਼ਿੰਦਗੀ ਤੋਂ ਭਰਪੂਰ ਹੈਗਾ।